ਕਿ ਉਹਨਾਂ ਨੂੰ ਵੀ ਨਮਸਕਾਰ ਜੀ, ਜਿਹੜੇ 9 ਪੋਹ ਨੂੰ ਸਵੇਰੇ ਜੂਝ ਕੇ ਸ਼ਹੀਦ ਹੁੰਦੇ ਆ, ਕਿਉਂਕਿ ਅਸੀਂ ਗੜ੍ਹੀ ਤੋਂ ਚੱਲਣ ਤੋਂ ਬਾਅਦ ਇਤਿਹਾਸ ਠੱਪ ਕਰ ਦਿੰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ 'ਚ ਹਜ਼ੂਰ ਦੇ ਲਾਲ ਸ਼ਹੀਦ ਹੋ ਗਏ ਆ, ਤਿੰਨ ਪਿਆਰੇ ਸ਼ਹੀਦ ਹੋ ਗਏ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਪਿਤਾ ਜੀ ਚੋਜੀ ਮੇਰੇ ਪ੍ਰੀਤਮ ਚਮਕੌਰ ਦੀ ਗੜ੍ਹੀ 'ਚ ਸੰਧਿਆ ਵੇਲੇ ਪਾਠ ਹੋਇਆ ਹੈ, ਖਾਲਸਾ ਜੀ ਨੂੰ ਇਕੱਠਿਆਂ ਕੀਤਾ ਤੇ ਕਹਿਣ ਲੱਗੇ ਜੀ ਸਵੇਰੇ ਦਿਨ ਚੜ੍ਹੇਗਾ, ਰਣ ਤੱਤੇ ਵਿੱਚ ਅਸੀਂ ਖੁਦ ਉਤਰਾਂਗੇ, ਅਸੀਂ ਆਪ ਉਤਰਾਂਗੇ। ਉੱਥੇ ਖਾਲਸਾ ਜੀ ਨੇ ਕਿਹਾ ਨਹੀਂ ਸੱਚੇ ਪਾਤਸ਼ਾਹ ਜੀ, ਆਪ ਜੀ ਸਵੇਰੇ ਮੈਦਾਨ 'ਚ ਨਾ ਜਾਓ। ਕਿਉਂ ਜੀ? ਕਰਤਾਰ ਸਿੰਘ ਬਲੱਗਣ ਤਾਂ ਲਿਖਦੇ ਆ ਕਵਿਤਾ 'ਚ ਭਾਵ ਅਰਥ, ਉਹ ਕਹਿੰਦੇ ਸੱਚੇ ਪਾਤਸ਼ਾਹ ਜੇ ਤੁਸੀਂ ਚਲੇ ਗਏ ਅਸੀਂ ਕਿਸੇ ਨਹੀਂ ਰਹਿਣਾ, ਤੇ ਜੇ ਤੁਸੀਂ ਬਚ ਗਏ ਤੇ ਸਾਡੇ ਵਰਗੇ ਕਈ ਪੈਦਾ ਕਰ ਲਵੋਗੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜੋ ਤੁਹਾਡੀਆਂ ਲਿਖਤਾਂ ਵੀ ਨੇ, ਸੱਚ ਇਹ ਵੇ ਪੁਰਾਣੇ ਟਕਸਾਲੀ ਮਹਾਂਪੁਰਸ਼ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਪੰਜਾਂ ਸਿੰਘਾਂ ਨੂੰ ਉੱਥੇ ਗੁਰਿਆਈ ਦਿੱਤੀ ਗਈ। ਅੱਜ ਵੀ ਅਸੀਂ ਕਹਿੰਦੇ ਹਾਂ, ਲੋਕ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਹੁੰਦੀ ਹੈ ਜੀ। ਯਾਦ ਰੱਖਿਓ ਜਿੱਦਣ ਗੁਰਿਆਈ ਦਿੱਤੀ ਸੀ ਪੰਥ ਤੇ ਗ੍ਰੰਥ ਦੋਨੋਂ ਸਨ। ਗ੍ਰੰਥ ਤਾਂ ਗੁਰਦੁਆਰੇ 'ਚ, ਪੰਥ ਦੇ ਉੱਤੇ ਹੁੰਦਾ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅੰਮ੍ਰਿਤ ਦਿੱਤਾ ਜਾਂਦਾ ਨਾ, ਤੇ ਅੰਮ੍ਰਿਤ ਤਾਂ ਪੰਜ ਪਿਆਰੇ ਛਕਾਉਂਦੇ ਆ। ਗ੍ਰੰਥ ਤੇ ਪੰਥ ਦਾ ਸੁਮੇਲ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਆਪਣੇ ਸੀਸ ਦੀ ਦਸਤਾਰ ਤੇ ਆਪਣੀ ਕਲਗੀ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਸਜਾ ਦਿੱਤੀ ਹੈ। ਭਾਈ ਮਾਨ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਜੀ ਤੇ ਪਿਆਰੇ ਭਾਈ ਧਰਮ ਸਿੰਘ ਜੀ, ਇਹ ਗੁਰਮਤਾ ਹੋਇਆ ਵੀ ਇਹ ਸਿੰਘ ਜਿਹੜੇ ਨੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਨਾਲ ਜਾਣਗੇ। ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ ਪਿੱਛੇ ਸਿੰਘ ਰਹਿੰਦੇ ਆ। ਤੇ ਮੈਂ ਫਿਰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਵੀ ਨਮਸਕਾਰ ਜੀ ਜਿਹੜੇ 9 ਪੋਹ ਨੂੰ ਸਵੇਰੇ ਜੂਝ ਕੇ ਸ਼ਹੀਦ ਹੁੰਦੇ ਆ, ਕਿਉਂਕਿ ਅਸੀਂ ਗੜ੍ਹੀ ਤੋਂ ਚੱਲਣ ਤੋਂ ਬਾਅਦ ਇਤਿਹਾਸ ਠੱਪ ਕਰ ਦਿੰਦੇ ਹਾਂ। ਜਿਹਦੇ ਸੀਸ ਤੇ ਕਲਗੀ ਹਜ਼ੂਰ ਨੇ ਸਜਾਈ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ, ਸਾਰੇ ਕਹਿੰਦੇ ਆ ਹਜ਼ੂਰ ਨਾਲ ਉਹਨਾਂ ਦਾ ਮੁਖ ਮਿਲਦਾ ਸੀ, ਹਜ਼ੂਰ ਨਾਲ ਉਹਨਾਂ ਦਾ ਫੇਸ ਮਿਲਦਾ ਸੀ। ਤੇ ਮੈਂ ਕਹਿੰਦਾ ਹੁੰਦਾ ਨਹੀਂ, ਫੇਸ ਤਾਂ ਭਰਾਵਾਂ ਦੇ ਮਿਲਦੇ ਹੁੰਦੇ ਆ, ਗੁਰੂ ਗੋਬਿੰਦ ਸਿੰਘ ਨਾਲ ਭਾਈ ਸੰਗਤ ਸਿੰਘ ਦਾ ਆਪਾ ਮਿਲਦਾ ਸੀ, ਉਹ ਅੰਦਰੋਂ ਮਿਲਿਆ ਹੋਇਆ ਸੀ। ਭਾਈ ਸੰਗਤ ਸਿੰਘ ਜੀ ਦੇ ਸੀਸ ਦੇ ਉੱਤੇ ਕਲਗੀ ਸਜਾਈ, ਸੱਚੇ ਪਾਤਸ਼ਾਹ ਅਸੀਸਾਂ ਦਿੱਤੀਆਂ। ਹਜ਼ੂਰ ਰਾਤ ਨੂੰ ਤੁਰਨ ਲੱਗਿਆਂ ਤਿੰਨੇ ਸਿੰਘ ਵੱਖ-ਵੱਖ ਦਿਸ਼ਾਵਾਂ ਵੱਲ ਤੁਰਨਗੇ।
ਇਹ ਸਾਡਾ ਇਤਿਹਾਸ ਕਹਿੰਦਾ ਹੈ ਕਿ ਹਜ਼ੂਰ ਤਾੜੀ ਮਾਰ ਕੇ ਗਏ ਆ, ਵੰਗਾਰ ਕੇ ਗਏ, ਚੁੱਪ ਕਰਕੇ ਨਹੀਂ। ਸਤਿਗੁਰਾਂ ਨੇ ਤਾੜੀ ਮਾਰੀ। ਜਿਹੜੇ ਸ਼ਬਦ ਪ੍ਰਿੰਸੀਪਲ ਸਤਬੀਰ ਸਿੰਘ ਨੇ ਪਰਸ਼ੀਅਨ ਦੇ ਵਰਤੇ, ਪੀਰੇ ਹਿੰਦ ਮੇਰ ਵੱਧ, ਪੰਜਾਬੀ ਚ ਹਿੰਦ ਦਾ ਪੀਰ ਜਾ ਰਿਹਾ ਹੈ, ਹਿੰਦ ਦਾ ਪੀਰ ਜਾ ਰਿਹਾ ਹੈ, ਤੇ ਚਾਰ ਜਕਾਰੇ ਛੱਡੇ ਗਏ ਚਾਰ ਪਾਸਿਆਂ ਤੋਂ। ਤੁਰਨ ਲੱਗਿਆਂ ਗੜ੍ਹੀ ਚੋਂ ਵੀ ਜਕਾਰੇ ਨੇ, ਇੱਕ ਪਾਸਿਓਂ ਭਾਈ ਦਇਆ ਸਿੰਘ ਜੀ ਨੇ, ਇੱਕ ਪਾਸੇ ਭਾਈ ਧਰਮ ਸਿੰਘ ਜੀ ਨੇ, ਇੱਕ ਪਾਸੇ ਭਾਈ ਮਾਨ ਸਿੰਘ ਜੀ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ। ਤੇ ਮੈਂ ਕੱਲ੍ਹ ਵੀ ਕਿਹਾ ਗੁਰਮੁਖੋ, ਗੁਰੂ ਗੋਬਿੰਦ ਸਿੰਘ ਜੀ ਦਾ ਛੱਡਿਆ ਹੋਇਆ ਜੈਕਾਰਾ, ਉਹਦੀ ਗੂੰਜ ਕਰੋੜਾਂ ਬ੍ਰਹਮੰਡਾਂ ਤੱਕ ਜਾਂਦੀ ਹੈ। ਮਹਾਰਾਜ ਜੈਕਾਰਾ ਛੱਡ ਕੇ ਨਿਕਲੇ ਬਾਹਰ। ਹਜ਼ੂਰ ਸੱਚੇ ਪਾਤਸ਼ਾਹ ਨੇ ਤਾਰਾ ਸਮਝਾ ਦਿੱਤਾ, ਇਸ ਤਾਰੇ ਦੀ ਸੇਧ ਤੇ ਤੁਸੀਂ ਆ ਜਾਣਾ ਜਿੱਥੇ ਆਪਾਂ ਸਾਰੇ ਬੈਠੇ ਹੋਏ ਹਾਂ। ਪਿੱਛੇ ਥੋੜ੍ਹਾ ਜਿਹਾ ਚੱਲੀਏ, ਜਿਹੜੇ ਚਮਕੌਰ 'ਚ ਰਹਿ ਗਏ ਆ। ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ, ਮੈਂ ਸਿੱਖਾਂ ਦਾ ਜ਼ਿਕਰ ਕੀਤਾ, ਉਹ ਸ਼ਹਾਦਤ ਦਾ ਜਾਮ ਪੀਂਦੇ ਆ। ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਕਲਗੀ ਹੈ, ਦਸਤਾਰ ਤੇ। ਉਹਨਾਂ ਨੇ ਖੁਸ਼ੀ ਮਨਾਈ। ਜਿਹੜਾ ਖਵਾਜਾ ਖਿਜ਼ਰ ਇਹ ਕੰਧ ਓਹਲੇ ਹੋ ਕੇ ਭੱਜਿਆ, ਜਿਹਨੂੰ ਗੁਰਦੇਵ ਨੇ ਮਰਦੂਦ ਕਿਹਾ, ਖੁਸ਼ ਹੋਇਆ, ਕਹਿੰਦਾ ਵੇਖੋ ਵੇਖੋ ਗੁਰੂ ਗੋਬਿੰਦ ਸਿੰਘ ਮਾਰ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਭੁਲੇਖੇ 'ਚ ਉਹਨਾਂ ਨੇ ਫਿਰ ਭਾਈ ਸੰਗਤ ਸਿੰਘ ਜੀ ਦਾ ਸੀਸ ਵੱਢਿਆ ਸੀ, ਕਿਉਂਕਿ ਪੇਸ਼ ਕਰਨ ਲਈ ਵੀ ਅਸੀਂ ਦਿੱਲੀ ਦਰਬਾਰ ਜਾਵਾਂਗੇ। ਜਦੋਂ ਤੁਰੇ ਪਿਆਰਿਓ, ਸਾਰੀ ਖੁਸ਼ੀ ਨਿਰਾਸ਼ਾ 'ਚ ਬਦਲ ਗਈ। ਜਿਹੜੇ ਜਾਣੂ ਸਨ ਉਹਨਾਂ ਕਿਹਾ ਨਹੀਂ ਓਏ, ਇਹ ਗੁਰੂ ਗੋਬਿੰਦ ਸਿੰਘ ਦੀ ਖੰਮ ਸ਼ਕਲ ਵਾਲਾ ਕੋਈ ਸਿੱਖ ਹੀ ਗੁਰੂ ਗੋਬਿੰਦ ਸਿੰਘ ਨਹੀਂ। ਗਲ ਪੁੱਠੇ। ਇੰਨਾ ਸਮਾਂ ਲੰਘਣ ਤੋਂ ਬਾਅਦ ਵੀ ਅਸੀਂ ਪਕੜ ਨਾ ਸਕੇ। 9 ਪੋਹ ਰਾਤ ਪੈ ਗਈ, ਸਿੱਖ ਸ਼ਹੀਦ ਹੋ ਗਏ, ਚੁੱਪ ਸ਼ਾਂਤੀ ਵਰਤ ਗਈ। 9 ਪੋਹ ਦੀ ਰਾਤ ਨੂੰ ਇਹ ਸਭ ਤੋਂ ਪਹਿਲਾਂ, ਤੁਸੀਂ ਇਸ ਇਲਾਕੇ ਦੇ ਸਭ ਤੋਂ ਪਹਿਲਾਂ 1906 ਵਿੱਚ ਇਸ ਰਵਾਇਤ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਨੇ ਖਾਲਸਾ ਸਮਾਚਾਰ 'ਚ ਲਿਖਿਆ ਸੀ। ਬੀਬੀ ਸ਼ਰਨ ਕੌਰ, ਇਹਨਾਂ ਦੀ ਫਿਰ ਇੱਕ ਪੂਰੀ ਨਜ਼ਮ ਹੈ ਬੀਬੀ ਸ਼ਰਨ ਕੌਰ ਉੱਤੇ ਭਾਈ ਵੀਰ ਸਿੰਘ ਜੀ ਦੀ। ਇਹਦਾ ਪਿੰਡ ਮੈਂ ਪੁੱਛ ਰਿਹਾ ਲੱਖੇ ਵਾਰਸ ਨੂੰ, ਰਾਏਪੁਰ ਪਿੰਡ ਹੈ। ਪਰ ਖੋਜ ਬੜੀ, ਰਤਨ ਸਿੰਘ ਜੱਗੀ ਲਿਖਦੇ ਆ ਸਿੱਖ ਇਹ ਵਿਸ਼ਵ ਪੰਥ ਜਿਹੜਾ ਉਹਨਾਂ ਦਾ ਗ੍ਰੰਥ ਹੈ ਸਿੱਖ ਪੰਥ ਵਿਸ਼ਵਕੋਸ਼, ਉਹਦੇ ਚ ਕਹਿੰਦੇ ਨੇ ਇਹਨਾਂ ਦੇ ਪਤੀ ਸਰਦਾਰ ਪ੍ਰੀਤਮ ਸਿੰਘ ਸਨ। ਮੈਂ ਜਦੋਂ ਇਹ ਪੜ੍ਹ ਰਿਹਾ ਸਾਂ, ਉਹ ਕਹਿੰਦੇ ਉਹ ਸ਼ਹਾਦਤ ਦਾ ਜ਼ਿਕਰ ਕਰਦੇ ਉਹਨਾਂ ਦੀ ਦਾ, ਪਰ ਜੋ ਰਵਾਇਤ ਚੱਲੀ ਆਉਂਦੀ ਹੈ ਜੀ, ਇਹ ਫਿਰ ਬੀਬੀ ਆਉਂਦੀ ਹੈ, ਪਤਾ ਹੈ ਵੀ ਜੂਝ ਕੇ ਸ਼ਹੀਦ ਹੋਏ, ਇਹ ਥੋੜ੍ਹਾ ਜਿਹਾ ਦੀਵਾ ਬਾਲਦੀ ਹੈ। ਪਛਾਣ ਕਿਵੇਂ ਕਰਦੀ ਹੈ? ਕੜੇ ਦੇ ਨਾਲ। ਕੜੇ ਪਾਏ ਹੋਏ ਨੇ, ਕਛਹਿਰੇ ਪਾਏ ਹੋਏ ਨੇ, ਕੇਸ ਨੇ, ਸਾਬਤ ਸੂਰਤ ਨੇ, ਸ੍ਰੀ ਸਾਹਿਬਾਂ ਨੇ। ਪਿਆਰਿਓ, 30 ਲਾਸ਼ਾਂ ਇਕੱਠੀਆਂ ਕਰਦੀ ਹੈ ਕੱਲੀ ਔਰਤ, 30 ਦੇ ਕਰੀਬ, ਭਾਈ ਸਾਹਿਬ ਨੇ 30 ਲਿਖਿਆ ਜੀ। ਲਿਆਉਂਦੀ ਹੈ ਧੂ ਕੇ, ਕੱਲੀ ਹੈ ਨਾ, ਇੱਕ ਥਾਂ ਤੇ ਰੱਖੀ ਜਾਂਦੀ ਏ। ਸਾਹਿਬਜ਼ਾਦਿਆਂ ਨੂੰ ਉਹਨੇ ਆਪਣੇ ਹੱਥਾਂ ਨਾਲ, ਤੇ ਮੈਂ ਕਹਿੰਦਾ ਜ਼ਾਲਮ ਘੱਟ ਨਹੀਂ ਕਰਦਾ, ਜੇ ਸਾਹਿਬਜ਼ਾਦਿਆਂ ਦੇ ਸਰੀਰ ਕਿਤੇ ਸਾਹਮਣੇ ਦਿਸਦੇ ਹੁੰਦੇ, ਉਹ ਸੰਗਤ ਸਿੰਘ ਦਾ ਜੇ ਸਿਰ ਵੱਢਿਆ, ਉਹਨਾਂ ਸਾਹਿਬਜ਼ਾਦਿਆਂ ਦੇ ਵੱਢਣੇ ਸਨ। ਇਹਦਾ ਮਤਲਬ ਕਿੰਨੇ ਕੁ ਸਾਹਿਬਜ਼ਾਦਿਆਂ ਨੇ ਬੰਦੇ ਮਾਰ ਦਿੱਤੇ ਹੋਣੇ ਜਿਨ੍ਹਾਂ ਦਾ ਸਰੀਰ ਹੀ ਇਹਨਾਂ ਦੇ ਥੱਲੇ ਪਿਆ ਹੋਵੇਗਾ। ਉਹਨੇ ਫਿਰ ਸਾਹਿਬਜ਼ਾਦਿਆਂ ਦੇ ਸੀਸ ਚੁੱਕੇ। ਭਾਈ ਵੀਰ ਸਿੰਘ ਕਹਿੰਦੇ ਨੇ, ਇੱਕ ਭੈਣ ਹੈ, ਇਹ ਧਰਮ ਦੇ ਵੀਰਾਂ ਦਾ ਸੰਸਕਾਰ ਵੀ ਕਰਦੀ। ਅੱਗੇ ਉਹ ਕਹਿੰਦੇ ਨੇ, ਵੀਰ ਤਾਂ ਇੱਕ ਨਹੀਂ ਵੇਖਿਆ ਜਾ ਸਕਦਾ ਉਹਦੀ ਲਾਸ਼, ਤੇਰਾ ਹਿਰਦਾ ਕਿੱਡਾ ਕੁ ਵੱਡਾ ਗੁਰੂ ਨੇ ਦਿੱਤਾ, ਤੂੰ 30 ਵੀਰਾਂ ਦੇ ਸਰੀਰ ਖਿੱਚ ਕੇ ਲਿਆਉਂਦੀ ਪਈ ਹੈ। ਉਹਨੇ ਫਿਰ 30 ਵੀਰਾਂ ਦੇ ਸਰੀਰ ਲਿਆਂਦੇ, ਉਧਰੋਂ ਲੋ ਲੱਗਦੀ ਪਈ ਸੀ। ਉਹਨੇ ਫਿਰ ਛਾਪੇ ਇਕੱਠੇ ਕਰਕੇ ਉਤੇ ਉਹਨੇ ਅੱਗ ਲਾਈ। ਜਦੋਂ ਅੱਗ ਦਾ ਭਾਂਬੜ ਮੱਚਿਆ, ਦੁਸ਼ਮਣ ਦੇਖਿਆ, ਉਹ ਉੱਠਿਆ। ਉਹਨਾਂ ਨੇ ਪੁੱਛਿਆ, ਤੂੰ ਕੌਣ? ਉੱਥੇ ਤੱਕ ਕਹਿੰਦੇ ਬੋਲੀ ਨਹੀਂ। ਇੱਕ ਵਿਦਵਾਨ ਕਹਿੰਦਾ, ਬੋਲੀ ਕਿਹਾ, ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ, ਮੈਂ ਆਪਣਾ ਵੀਰਾਂ ਦਾ ਸੰਸਕਾਰ ਕਰਨ ਆਈ ਹਾਂ। ਉਹਨੂੰ ਜਿਉਂਦੇ ਜੀ ਉਸ ਚਿਖਾ ਵਿੱਚ ਛੱਟਿਆ ਗਿਆ, ਅੱਧ ਸੜੀ ਹੋਈ। ਫਿਰ ਰਾਮਾ ਤੇ ਤਲੋਕਾ, ਇਹ ਹਾਲਾ ਪਰਨਾਏ ਸਰਹੰਦ, ਪਤਾ ਲੱਗਾ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਇੱਕ ਸਰੋਤ ਇਹ ਵੀ ਕਹਿੰਦਾ ਜਿਵੇਂ ਕਮਲੇ ਬਣ ਕੇ ਆ ਗਏ। ਉਹਨਾਂ ਨੇ ਫਿਰ ਸਤਿਗੁਰਾਂ ਦੇ ਪੁੱਤਰਾਂ ਦਾ ਤੇ ਇਹਨਾਂ ਸਿੰਘਾਂ ਦਾ ਸੰਸਕਾਰ ਕੀਤਾ ਸੀ। ਅਸੀਂ ਉਹਨਾਂ ਨੂੰ ਹਰ ਸਾਲ ਯਾਦ ਕਰਨੇ ਆ। ਸਾਖੀ, ਇਤਿਹਾਸ, ਹਿਸਟਰੀ ਉਹੀ ਹੁੰਦੀ ਹੈ, ਸਿਰਫ ਭਾਵਨਾ ਬਣੀ ਹੋਵੇ ਤੇ ਹਰ ਚੀਜ਼ ਨਵੀਂ ਹੁੰਦੀ ਹੈ। ਸਤਿਗੁਰੂ ਕਿਰਪਾ ਕਰੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਮਾਂ ਮੈਂ ਕੱਲ੍ਹ ਨੂੰ ਵੈਸੇ ਘੱਟ ਹੀ ਲਾਇਆ, ਤੇ ਕੱਲ੍ਹ ਨੂੰ ਸਾਧ ਸੰਗਤ ਜੀ ਆਪਾਂ ਗੁਰਦੁਆਰਾ ਜੋਤੀ ਸਰੂਪ ਜੀ, ਕਿਉਂਕਿ ਥੋੜ੍ਹਾ ਜਿਹਾ ਚੇਂਜ ਹੋਇਆ, ਤੁਹਾਨੂੰ ਸਭ ਨੂੰ ਪਤਾ ਹੈ, 2-4 ਮਿੰਟ ਆਪਾਂ ਨਾਮ ਜਪਣਾ ਹੈ ਜੀ, ਪਲੀਜ਼। ਇਹ ਨਾ ਤੁਸੀਂ ਭਿੱਜੇ ਹੋਏ ਹੋ, ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਆਪਣੇ ਲਈ ਕਰੋ ਕਿਰਪਾ ਜੀ। ਹੁਣ ਸਾਰੇ ਬੋਲਿਓ ਅੱਜ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।